ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਹਾਂ, ਸਾਡਾ ਮੇਜਰ ਫੋਕਸ ਜਿਹੜਾ ਹੈਗਾ ਉਹ ਨੇਟਿਵ ਰੁੱਖਾਂ ਤੇ ਹੈਗਾ, ਵਿਰਾਸਤੀ ਰੁੱਖਾਂ ਦੇ ਪੰਜਾਬ ਤੇ ਹੈਗਾ। ਤੇ ਬਹੁਤ ਸਾਰੇ ਰੁੱਖ ਤੁਹਾਨੂੰ ਲਗਾਤਾਰ ਦਿਖਾਉਂਦੇ ਆਉਂਦੇ, ਉਹਨਾਂ ਦੇ ਬੀਜ ਦਿਖਾਉਂਦੇ ਆਉਂਦੇ ਆ, ਕਿਵੇਂ ਦੇ ਕਿਸ ਤਰ੍ਹਾਂ ਦੇ ਬੀਜ ਆ, ਕੁਦਰਤ ਨੇ ਕੀ ਕਰਿਸ਼ਮੇ ਕੀਤੇ ਹੋਏ ਆ, ਉਹ ਸਾਰਾ ਦਿਖਾਉਂਦੇ ਆਉਂਦੇ ਆ। ਤਾਂ ਅੱਜ ਜਿਹੜਾ ਰੁੱਖ ਹੈਗਾ, ਅਸੀਂ ਗੱਲਬਾਤ ਕਰਾਂਗੇ ਮਹੋਗਨੀ ਦੇ ਬਾਰੇ। ਇਹ ਟਿੰਬਰ ਪ੍ਰੋਡਿਊਸ ਹੁੰਦਾ, ਇਹਦੇ ਤੋਂ ਲੱਕੜ ਜਿਹੜੀ ਹੈਗੀ ਫਰਨੀਚਰ ਬਣਾਉਣ ਵਾਸਤੇ ਬਹੁਤ ਵਧੀਆ ਕੰਮ ਆਉਂਦੀ ਆ। ਤੇ ਬਹੁਤ ਸਾਰੇ ਵੀਡੀਓ ਅੱਜ ਕੱਲ੍ਹ ਪਬਲਿਸ਼ ਹੁੰਦੇ ਆ ਜੀ, ਇਹ ਬੜਾ ਜ਼ਬਰਦਸਤ ਫਰਨੀਚਰ ਬਣਦਾ, ਉਹਦੇ ਬਾਰੇ 'ਚ ਆਪਾਂ ਗੱਲਬਾਤ ਕਰਾਂਗੇ। ਕਿਉਂਕਿ ਪੰਜਾਬ ਵਿੱਚ ਟਾਹਲੀ ਵੀ ਹੁਣ ਖਤਮ ਹੋ ਚੁੱਕੀ ਹੈ, ਬਜ਼ੁਰਗ ਟਾਹਲੀਆਂ ਸਾਡੇ ਰਹੀ ਨਹੀਂ ਹੈਗੀਆਂ, ਉਹ ਵੀ ਅਸੀਂ ਬਾਹਰੋਂ ਰਾਜਸਥਾਨ ਤੋਂ ਹੋਇਆ, ਮੱਧ ਪ੍ਰਦੇਸ਼ ਤੋਂ ਸਾਰਾ ਅਸਾਮ ਤੋਂ ਮੰਗਵਾ ਰਹੇ ਹਾਂ। ਤਾਂ ਸਾਡਾ ਜਿਹੜਾ ਉਦੋਂ ਬਾਅਦ ਸਾਡਾ ਜਿਹੜਾ ਸਾਗਵਾਨ ਹੈਗਾ, ਸਾਗਵਾਨ ਵੀ ਮੱਧ ਪ੍ਰਦੇਸ਼ MP ਚੋਂ ਆ ਰਿਹਾ ਤੇ ਫੋਰਨ ਕੰਟਰੀਆਂ ਚੋਂ ਆ ਰਿਹਾ ਜਿੱਥੇ ਉਗਦਾ ਹੈਗਾ। ਤਾਂ ਉਸ ਤੋਂ ਬਾਅਦ ਜਿਹੜਾ ਸਾਡਾ ਡੇਕ ਵੀ ਫਰਨੀਚਰ ਵਾਸਤੇ ਪੰਜਾਬ ਦੀ ਮਾਰਕੀਟ 'ਚ ਵਰਤੀ ਜਾਂਦੀ ਆ। ਜਿਹੜਾ ਨਵੀਂ ਇੱਕ ਲੱਕੜ ਹੈਗੀ ਆ, ਜਿਹੜੀ ਮਹਾਗੁਨੀ ਹੈਗੀ ਆ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ ਅੱਜ, ਕੀ ਚੀਜ਼ ਹੈ, ਕਿੱਥੋਂ ਆ ਰਹੀ ਹੈ, ਕਿੱਥੋਂ ਦਾ ਨੇਟਿਵ ਹੈਗਾ। ਤਾਂ ਸਭ ਤੋਂ ਪਹਿਲਾਂ ਦੱਸਣਾ ਚਾਹਾਂਗੇ, ਇਹਨੂੰ ਵੈਸਟ ਇੰਡੀਜ਼ ਮਹਾਗੁਨੀ ਬੋਲ ਦਿੰਦੇ ਆ। ਇਹਦਾ Scientific Name Swietenia mahagoni ਹੈਗਾ ਤੇ ਸਪੈਨਿਸ਼ ਮਹਾਗੁਨੀ ਬੋਲ ਦਿੰਦੇ ਆ ਇਹਨੂੰ, ਮਤਲਬ ਕਹਿਣ ਦਾ। ਤੇ ਇਹਦਾ ਬੇਸਿਕਲੀ ਨੇਟਿਵ ਹੈਗਾ ਜਿਹੜਾ Bahama, Cayman Islands ਹੈਗੇ ਆ, Cuba, Haiti, Jamaica, Southern Florida, USA ਵਿੱਚ ਜਿਹੜਾ ਹੈਗਾ ਉੱਥੋਂ ਦਾ ਇਹ ਨੇਟਿਵ ਹੈਗਾ। ਤਾਂ ਇਹ ਇੰਡੀਆ ਦੇ ਵਿੱਚ ਬਾਅਦ ਚ ਲਿਆਂਦਾ ਗਿਆ। ਬੇਸਿਕਲੀ ਸਭ ਤੋਂ ਪਹਿਲਾਂ ਇੰਡੀਆ 'ਚ ਜਿਹੜਾ ਆਇਆ ਹੈਗਾ ਇਹ 1795 'ਚ ਜਿਹੜਾ ਕਲਕੱਤੇ ਦਾ ਬੋਟੈਨੀਕਲ ਗਾਰਡਨ ਆ, ਉੱਥੋਂ Jamaica ਤੋਂ ਲਿਆਂਦਾ ਗਿਆ ਇਹਨੂੰ। ਉਹ ਜਿਹੜਾ ਇੰਡੀਆ ਦੇ ਵਿੱਚ ਜਿਹੜਾ ਪਹਿਲਾ ਸੈਂਪਲ ਇੱਥੇ ਆਇਆ ਸੀਗਾ 1795 'ਚ ਆਇਆ। ਉਸ ਦੱਸਣਾ ਚਾਹਾਂਗੇ ਜਿਹੜੀ ਮੇਜਰ ਜਿਹੜੀ ਖਾਸੀਅਤ ਇਸ ਰੁੱਖ ਦੀ ਹੈਗੀ, ਲੱਕੜ ਜਿਹੜੀ ਹੈਗੀ ਆ ਉਹ ਬਹੁਤ ਤਕੜਾ ਫਰਨੀਚਰ, ਇਹਦਾ ਮਤਲਬ ਜਿਹੜਾ ਹਾਈ ਕੁਆਲਿਟੀ ਫਰਨੀਚਰ ਬਣਦਾ ਹੈਗਾ। ਇਸ ਕੈਬਨਿਟ ਹੋਇਆ, ਸਾਡੇ ਦਰਵਾਜ਼ੇ ਹੋਏ, ਸਾਡੇ ਜਿਹੜੇ ਫੋਰਨ ਕੰਟਰੀ 'ਚ ਫਲੋਰ ਬਣਦੇ, ਕਿਉਂਕਿ ਬਹੁਤ ਸਾਰੇ ਜਿਹੜੇ ਘਰ ਹੈਗਾ ਯੂਰਪ ਦੇ ਵਿੱਚ ਜਾਂ ਇਹ ਸਾਰੇ ਲੱਕੜ ਦੇ ਬਣਦੇ ਆ। ਇਹਦੀ ਲੱਕੜ ਬਹੁਤ ਵੱਡੇ ਸਕੇਲ ਤੇ ਵਰਤੀ ਗਈ ਆ। ਤਾਂ ਇਹਦੀ ਲੱਕੜ 500 ਸਾਲ ਤੋਂ ਲੱਕੜ ਇਹਦੀ ਵਰਤੀ ਜਾਣ ਕਰਕੇ ਇਹਦੀ ਹੁਣ ਮਤਲਬ ਥੋੜ ਆ ਚੁੱਕੀ ਹੈ ਉਹਨਾਂ ਕੰਟਰੀਆਂ ਵਿੱਚ ਜਿੱਥੋਂ ਨੇਟਿਵ ਹੈਗੀ ਆ, ਮਤਲਬ ਕਹਿਣ ਦਾ। ਤਾਂ ਕਮਰਸ਼ੀਅਲੀ ਐਕਸਟਿੰਕਟ ਹੋ ਚੁੱਕਿਆ ਕਈ ਇਲਾਕਿਆਂ ਵਿੱਚ, ਮਤਲਬ ਕਈ ਜਗ੍ਹਾ ਤੋਂ। ਤੇ ਅੱਜ ਕੱਲ੍ਹ ਜਿਹੜੀ ਦੇਖਿਆ ਜਾਏ ਤਾਂ ਇੰਡੋਨੇਸ਼ੀਆ, ਇੰਡੀਆ ਤੇ ਬੰਗਲਾਦੇਸ਼ ਜਿਹੜੀਆਂ ਲਾਸਟ ਰਿਮੇਨਿੰਗ ਜਿਹੜੀਆਂ ਰਹਿੰਦੀਆਂ ਜਿਹੜੀਆਂ ਮਹਾਗੁਨੀ ਹੈਗੀਆਂ, ਜੈਨੂਅਨ ਮਹਾਗੁਨੀ ਹੈਗੀ ਆ, ਇਹ ਇੱਥੋਂ ਹੁਣ ਫੋਰਨ ਕੰਟਰੀ ਸਪਲਾਈ ਹੋ ਰਹੀ ਆ। ਤਾਂ ਇਹ ਸਿਸਟਮ ਹੈਗਾ। ਉਸ ਤੋਂ ਬਾਅਦ ਜਿਹੜਾ ਇਹਦਾ ਇੱਕ ਹੋਰ ਖਾਸੀਅਤ, ਜਿਹੜੀ ਸ਼ਿਪ ਬਿਲਡਿੰਗ, ਜਿਹੜੀ ਆਪਾਂ ਜਿਹੜੇ ਸਾਡੇ ਜਹਾਜ਼ ਹੁੰਦੇ ਆ, ਜਹਾਜ਼ ਬਣਾਉਣ ਵਾਸਤੇ ਲੱਕੜ ਦੀ ਵਰਤੀ ਜਾਂਦੀ ਹੈ, ਇਹਦੀ ਲੱਕੜ ਵਰਤੀ ਵਰਤੀ ਜਾਂਦੀ ਹੈ ਮੈਕਸੀਮਮ ਜਿਹੜੀ ਹੈਗੀ ਆ। ਇੱਕ ਹੋਰ ਗੱਲ ਦੱਸਣਾ ਚਾਹਾਂਗੇ, ਜਦੋਂ ਸਪੇਨ ਨੇ ਇੰਗਲੈਂਡ ਤੇ ਹਮਲਾ ਕੀਤਾ, 1588 ਦੀ ਗੱਲ ਕਰ ਰਹੇ ਹਾਂ, ਉਸ ਸਮੇਂ ਜਿਹੜੇ ਜਹਾਜ਼ਾਂ ਦੇ ਵੱਡੇ ਬੇੜੇ ਸੀਗੇ, ਉਹਨੂੰ ਮਤਲਬ ਕਹਿੰਦਾ ਸਪੈਨਿਸ਼ ਅਰਮਾਡਾ ਬੋਲ ਦਿੰਦੇ ਆ, ਉਹ ਬੇੜੇ ਸੀਗੇ ਇਸ ਲੱਕੜ ਤੋਂ, ਮਹਾਗੁਨੀ ਲੱਕੜ ਤੋਂ ਤਿਆਰ ਕੀਤੇ ਗਏ ਹੈਗੇ ਆ। ਤਾਂ ਬਾਕੀ ਜਿਹੜਾ ਇੱਕ ਹੋਰ ਬੜਾ ਇੰਟਰਸਟਿੰਗ ਹੈਗਾ, ਜਿਹੜੇ ਇੰਗਲੈਂਡ ਦੇ ਵਿੱਚ ਤਿੰਨ ਜਿਹੜੇ ਮਤਲਬ 18ਵੀਂ ਸਦੀ ਦੇ ਇੰਗਲੈਂਡ ਦੇ ਤਿੰਨ ਪ੍ਰਸਿੱਧ ਫਰਨੀਚਰ ਮੇਕਰ ਜਿਹੜੇ ਬੰਦੇ ਸੀਗੇ, ਉਹਨਾਂ ਦਾ ਨਾਮ ਦੱਸ ਦਿੰਦੇ ਆ। ਇੱਕ ਸੀਗਾ ਜਾਰਜ ਹੈਪਲਵਾਈਟ ਤੇ ਇੱਕ ਥੋਮਸ ਚਿਪਨਡੇਲ ਤੇ ਥੋਮਸ ਸ਼ੈਰੇਟਨ ਕਰਕੇ ਬਹੁਤ ਹੀ ਮਸ਼ਹੂਰ ਜਿਹੜੇ ਮਹਾਗੁਨੀ ਲੱਕੜ ਵਰਤਦੇ ਸੀ ਉਸ ਸਮੇਂ 'ਚ, ਜਿਹੜੇ ਕੈਬਨਿਟ ਮੇਕਰ ਸੀਗੇ, ਜਿਹੜੇ ਇਹ ਫਰਨੀਚਰ ਮੇਕਰ ਸੀ, ਇਹ ਮਸ਼ਹੂਰ ਜਿਹੜੇ ਸੀ ਇਸ ਲੱਕੜ ਨੂੰ ਵਰਤਦੇ ਸੀਗੇ। ਇਹ ਵੀ ਇੱਕ ਖਾਸੀਅਤ ਹੈਗੀ ਇਸ ਲੱਕੜ ਦੀ, ਕਿਉਂਕਿ ਬਹੁਤ ਪੁਰਾਤਨ ਜਿਹੜੀ ਸਮੇਂ ਤੋਂ ਇਹ ਲੱਕੜ ਬਾਹਰਲੇ ਦੇਸ਼ਾਂ ਯੂਰਪ ਦੇ ਵਿੱਚ ਵਰਤੀ ਜਾ ਰਹੀ ਹੈ। ਤੇ ਬਾਕੀ ਥੋੜ੍ਹਾ ਜਿਹਾ ਦਰਖਤ ਬਾਰੇ ਦੱਸ ਦਿੰਦੇ ਹਾਂ। ਆਹ ਜਿਹੜਾ ਬੀਜ ਤੁਸੀਂ ਦੇਖ ਸਕਦੇ ਹੋ, ਵਿੰਗਡ ਸੀਡ ਆ। ਇਹਦੇ ਜਿਹੜੇ ਸੀਡ ਆ ਵਿੰਗਡ ਤਾਂ ਹੈਗੇ ਆ, ਕੁਦਰਤ ਨੇ ਕਿਹਾ ਜਿਹਾ ਕਰਿਸ਼ਮਾ ਕੀਤਾ, ਜੰਗਲੀ ਫਾਰਮ ਜਿੱਥੇ ਉੱਗਦੇ ਹੈਗੇ ਆ, ਜਿਹੜੇ ਨੇਟਿਵ ਹੈਗਾ, ਉੱਥੇ ਇਹਦੇ ਵਿੰਗ ਲਾਏ ਆ। ਮਤਲਬ ਇਹ ਵਿੰਗ ਦਾ ਮਕਸਦ ਹੁੰਦਾ ਵੀ ਇਹ ਕੁਦਰਤ ਨੇ ਇਹਨੂੰ ਉੱਡਣ ਦਾ ਦਿੱਤਾ ਹੈਗਾ ਸਾਧਨ ਇੱਕ, ਵੀ ਇੱਕ ਜਗ੍ਹਾ ਤੋਂ ਉੱਡ ਕੇ ਦੂਜੀ ਜਗ੍ਹਾ ਇਹ ਨੈਚੁਰਲ ਉੱਗ ਜਾਣ ਮਤਲਬ। ਤੇ ਇਹ ਇਹਦਾ ਫਲ ਹੈਗਾ ਬਹੁਤ ਵਧੀਆ। ਇਹ ਪੰਜ ਪਾਰਟਾਈਟ ਬੋਲ ਦਿੰਦੇ ਆ, ਇਹਦੇ ਪੰਜ ਜਗ੍ਹਾ ਤੋਂ ਟੁੱਟਦਾ, ਪੰਜ ਉੱਥੋਂ ਮਤਲਬ ਇਸ ਤਰ੍ਹਾਂ ਕਰਕੇ ਪੰਜ ਜਗ੍ਹਾ ਤੋਂ ਖੁੱਲ੍ਹਦਾ ਇਹ ਜਿਹੜਾ ਇੱਥੋਂ ਮਤਲਬ ਇਸ ਤਰ੍ਹਾਂ ਕਰਕੇ ਜਦੋਂ ਖੁੱਲ੍ਹਦਾ ਹੈਗਾ ਤਾਂ ਇਹ ਇਹਦਾ ਇਕੱਠਾ ਇੱਕ ਬੀਜ ਨਿਕਲਦੇ ਆ, 7-8 ਬੀਜ। ਤਾਂ ਇਹ ਜਿਹੜਾ ਇਹਦੇ ਬੀਜ ਨਿਕਲਦੇ ਆ ਇਸ ਤਰ੍ਹਾਂ ਕਰਕੇ। ਇਹ ਹੁਣ ਸੀਜ਼ਨ ਜਿਹੜਾ ਹੈਗਾ, ਇਹ ਵੀ ਦੱਸ ਦਿੰਦੇ ਆ, ਇਸ ਟਾਈਮ ਜਿਹੜਾ ਅਸੀਂ ਜਿਹੜਾ ਕਲੈਕਸ਼ਨ ਕਰਾਈ ਹੈ ਇਹ ਫਰੂਟ ਦੀ ਤੇ ਸੀਡ ਦੀ, ਜਿਹੜਾ ਇਹ ਹੁਣ ਪੰਜਾਬੀ ਯੂਨੀਵਰਸਿਟੀ ਪਟਿਆਲੇ 'ਚ ਲੱਗੇ ਹੋਏ ਆ, ਇਹ ਇੱਥੇ ਲੱਗਿਆ। ਬਾਕੀ ਚੰਡੀਗੜ੍ਹ ਦੇ ਵਿੱਚ ਦੱਸਣਾ ਚਾਹਾਂਗੇ, ਚੰਡੀਗੜ੍ਹ ਦੀ ਜਿਹੜੀ ਹੈਗੀ ਆ, ਜਿਹੜਾ ਹੈਗਾ ਉਦਯੋਗ ਪਾਥ ਹੈਗਾ, V3 road ਬੋਲ ਦਿੰਦੇ ਆ, ਬਿਟਵੀਨ ਸੈਕਟਰ 23 ਤੇ 16 ਵਿੱਚ ਲੱਗੀ ਹੋਈ ਆ ਮਹਾਗੁਣੀ, ਬਹੁਤ ਵੱਡੀ ਪੁਰਾਣੀ। ਉਹ ਤੋਂ ਸੈਕਟਰ 17 ਤੇ 22 ਦੇ ਵਿੱਚ ਵੀ ਇਹ ਮਹਾਗੁਣੀ ਦੀ ਰੋਡ ਲੱਗੀ ਹੋਈ। ਚੰਡੀਗੜ੍ਹ ਵਿੱਚ ਬਹੁਤ ਸਾਰੀਆਂ ਜਿਵੇਂ ਪਿਲਖਣ ਦੀ ਰੋਡ ਆ, ਅਮਲਤਾਸ ਹੋਇਆ, ਹੋਰ ਬਹੁਤ ਸਾਰੇ ਰੁੱਖ ਹੈਗੇ ਆ, ਅਰਜਨ ਹੋਇਆ, ਸਾਰੀਆਂ ਰੋਡਾਂ 'ਤੇ ਲੱਗੇ ਹੋਏ ਆ ਇੱਕ ਇੱਕ ਵੈਰਾਈਟੀ ਮਤਲਬ। ਤਾਂ ਇਹ ਜਿਹੜੇ ਦੱਸਿਆ ਤੁਹਾਨੂੰ ਮੈਂ, ਇਸ ਇਲਾਕੇ ਦੇ ਵਿੱਚ ਇਹ ਮਹਾਗੁਣੀ ਪੁਰਾਣੀ ਲੱਗੀ ਹੋਈ ਹੈ। ਤਾਂ ਇਹਦੀ ਗੱਲ ਜਿਹੜੀ ਹੈਗੀ ਆ, ਬਾਕੀ ਹੋਰ ਇਹ semi evergreen ਦਰਖਤ ਆ ਤੇ ਜਿਹੜੇ ਪੱਤੇ ਹੁਣ ਜਦੋਂ ਸਰਦੀ ਆਉਂਦੀ ਝਾੜ ਦਿੰਦਾ ਹੈ। ਸਾਡੇ ਪੰਜਾਬ 'ਚ ਵੀ ਹੁਣ ਥੋੜ੍ਹਾ ਥੋੜ੍ਹਾ ਪੱਤੇ ਝਾੜ ਰਹੀ ਹੈ ਇਹ ਮਹਾਗੁਣੀ, ਫਿਰ ਦੁਬਾਰਾ ਰਿਵਾਈਵ ਹੋ ਜਾਣੇ ਹੈਗੇ ਆ। ਜਿਹੜੀ Pollination ਹੈਗੀ ਇਹਦੀ ਬੀਜ਼ ਕਰਦੀਆਂ, ਮਧੂ ਮੱਖੀਆਂ ਕਰਦੀਆਂ ਨੇ, moths ਕਰਦੀਆਂ ਹੈਗੀਆਂ। ਤਾਂ ਬਹੁਤ ਹੀ ਵੱਡਾ ਇਹਦਾ ਫਲ ਹੁੰਦਾ ਤੇ ਹਰਾ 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 ਕਰਕੇ ਫੁੱਲ ਲੱਗਦਾ ਹੈਗਾ ਇਹਦਾ, ਮਤਲਬ ਕਹਿੰਦਾ ਹਰੇ ਪੀਲੇ ਰੰਗ ਦੇ ਫੁੱਲ ਲੱਗਦੇ ਹੈਗੇ ਆ, ਬਹੁਤ ਘੱਟ ਸਮੇਂ ਤੱਕ ਰਹਿੰਦੇ ਆ। ਤਾਂ ਹੁਣ ਗੱਲ ਆ ਗਈ ਪੰਜਾਬ ਦੇ ਵਿੱਚ, ਹੁਣ ਇਹਦੀ ਗੱਲਬਾਤ ਕਾਫੀ ਚੱਲ ਰਹੀ ਹੈ ਵੀ ਮਹਾਗੁਣੀ ਲਾਉਣੀ ਆ, ਇਹਦਾ ਲੱਕੜ ਵਾਸਤੇ ਕੰਮ ਆਉਂਦੀ ਹੈ, ਇਹ ਕਾਫੀ ਗੱਲਾਂ ਬਾਤਾਂ ਚੱਲ ਰਹੀਆਂ ਹੈਗੀਆਂ। ਤਾਂ ਗੱਲ ਇਹ ਹੈਗੀ ਵੀ ਪੰਜਾਬ ਦੇ ਵਿੱਚ ਕਈ ਇੰਡਸਟਰੀ ਵੀ ਆਈਆਂ ਹੈਗੀਆਂ ਜੇ ਇਸ ਲੱਕੜ ਨੂੰ ਪ੍ਰਮੋਟ ਕਰ ਰਹੀਆਂ। ਉਹਦਾ ਕਾਰਨ ਇਹ ਹੈਗਾ, ਪੰਜਾਬ ਦੇ ਕੋਲੇ ਇਸ ਟਾਈਮ ਫਰਨੀਚਰ ਦੀ ਆਪਦੀ ਖੁਦ, ਫਰਨੀਚਰ ਬਣਾਉਣ ਵਾਸਤੇ ਆਪਦੀ ਖੁਦ ਦੀ ਲੱਕੜ ਹੈ ਨਹੀਂ। ਟਾਹਲੀ ਸਾਡੀ ਬਜ਼ੁਰਗ ਹੈ ਨਹੀਂ ਇੱਥੇ। ਸਾਡੇ ਕੋਲੇ ਪਾਪੂਲਰ ਤੇ ਜਿਹੜਾ ਹੈਗਾ ਆਪਣਾ ਸਫੈਦਾ ਹੈਗਾ, ਉਹਦੀ ਲੱਕੜ ਡਾਇਰੈਕਟਲੀ ਫਰਨੀਚਰ ਬਣਾਉਣ ਦੇ ਕੰਮ ਨਹੀਂ ਆਉਂਦੀ। ਜਿਹੜੀ ਹਾਈ ਕੁਆਲਿਟੀ ਜਿਹੜੀ ਫਰਨੀਚਰ ਦੀ ਲੋੜ ਹੈਗੀ, ਪੰਜਾਬ ਨੂੰ ਲੋੜ ਹੈ ਇਸ ਸਮੇਂ। ਇਸ ਲਈ ਜਿਹੜੇ ਇਹ ਦਰਖਤ ਹੈਗੇ ਆ, ਕਿਹਾ ਜਾਂਦਾ ਵੀ ਕਾਫੀ ਜਿਹੜੀ ਇਨਕਮ ਵੀ ਦੇਣਗੇ, ਮਤਲਬ ਪੰਜਾਬ ਦੇ ਫਾਰਮਰ ਜਿਹਨੂੰ ਲਾਉਣਗੇ।
ਤਾਂ ਗੱਲ ਇਸ ਤਰ੍ਹਾਂ ਹੈਗੀ ਵੀ ਆਪਣੇ ਜਿਹੜੇ ਕਿਸਾਨ ਹੈਗੇ ਆ, ਉਹ ਇਸ ਨੂੰ ਟਿੰਬਰ ਤੌਰ 'ਤੇ ਵੀ ਆਪਾਂ ਵਰਤ ਸਕਦੇ ਹੈਗੇ ਆ। ਲੱਕੜ ਕੋਈ ਪੰਜਾਬ ਵਿੱਚ ਦੇਖਿਆ ਵੀ ਪੰਜਾਬੀ ਯੂਨੀਵਰਸਿਟੀ ਵੀ ਚੰਗੀ ਤਰ੍ਹਾਂ ਗਰੋ ਹੋ ਰਿਹਾ ਸੀ। ਥਾਪਰ ਯੂਨੀਵਰਸਿਟੀ 2-3 ਸਾਲ ਪਹਿਲਾਂ ਅਸੀਂ ਖੁਦ ਆਪਣੇ ਹੱਥਾਂ ਨਾਲ ਲਵਾਏ ਆ ਯੂਨੀਵਰਸਿਟੀ ਵਿੱਚ, ਉਹ ਚੰਗੀ ਗਰੋ ਕਰ ਰਹੇ ਆ। ਇਸ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸਾਡੇ ਪੁਰਾਣੇ ਸੈਂਪਲ ਤਿਆਰ ਹੈਗੇ ਆ। ਗੱਲ ਇਸ ਤਰ੍ਹਾਂ ਦੇ ਨੇਟਿਵ ਚਾਹੇ ਨਾ ਵੀ ਹੋਏ, ਜਿਹੜੀ ਇਹ ਵੈਰਾਈਟੀਆਂ ਹੈਗੀਆਂ ਸਾਡੀਆਂ ਅਕਲੀਮਟਾਈਜ਼ ਕਰ ਜਾਂਦੀਆਂ ਹੈਗੀਆਂ, ਅਡੈਪਟ ਕਰ ਜਾਂਦੀਆਂ ਮਤਲਬ, ਕਿਉਂਕਿ ਸਾਡੇ ਕੋਲ ਬਾਰਾਂਦਰੀ ਗਾਰਡਨ ਜਿਵੇਂ ਪਟਿਆਲੇ ਦਾ ਮੌਜੂਦ ਆ, ਉਹਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਸਾਡੀਆਂ ਅਲੱਗ-ਅਲੱਗ ਸਟੇਟਾਂ ਤੋਂ ਆਈਆਂ ਹੋਈਆਂ, ਤਾਂ ਉਹ ਜਿਹੜੀਆਂ ਮਤਲਬ ਉੱਥੇ ਅਡੈਪਟ ਕਰ ਚੁੱਕੀਆਂ ਵੈਰਾਈਟੀਆਂ, 100-100 ਸਾਲ ਪੁਰਾਣੇ ਮਤਲਬ ਰੁੱਖ ਸਾਨੂੰ ਦੇਖਣ ਨੂੰ ਮਿਲਦੇ ਆ। ਇਹ ਵੈਰਾਈਟੀ ਵੀ ਸਾਡੇ ਪੰਜਾਬ ਵਿੱਚ ਚੰਗੀ ਅਡੈਪਟ ਕੀਤੀ ਆ, ਇਹਦੀ ਗਰੋਥ ਚੰਗੀ ਆ। ਸਾਨੂੰ ਆਸ ਆ ਵੀ ਜਿਹੜੀ ਸਾਡੀ ਜਿਹੜੇ ਕਿਸਾਨਾਂ ਨੂੰ ਜਿਹੜੀ ਹੈਗੀ ਇਨਕਮ ਦਾ ਸੋਰਸ ਹੈਗਾ, ਉਹ ਜਿਹੜੀ ਇਹ ਲੱਕੜ ਹੈਗੀ ਆ ਉਹ ਪੂਰਤੀ ਕਰ ਸਕਦੀ ਆ। ਤਾਂ ਇਹ ਤੁਸੀਂ ਮਤਲਬ ਕਹਿੰਦਾ ਅਸੀਂ ਹੁਣ ਆਪਣੀ ਨਰਸਰੀ ਤਿਆਰ ਕਰਾਂਗੇ ਇਹਨੂੰ, ਮਹਾਗੁਨੀ ਨੂੰ, ਅਤੇ ਅਸੀਂ ਤਿਆਰ ਕਰਕੇ ਕੋਸ਼ਿਸ਼ ਕਰਾਂਗੇ ਜਿਹੜੇ ਫਾਰਮਰ ਔਰਗੈਨਿਕ ਖੇਤੀ ਕਰਦੇ ਆ ਜਾਂ ਮਤਲਬ ਆਪਦਾ ਫਾਰਮ 'ਤੇ ਲਗਾਉਣਾ ਚਾਹੁੰਦੇ ਆ, ਬਾਊਂਡਰੀ 'ਤੇ ਇਹਨੂੰ ਲਾ ਸਕਦੇ ਆ। ਅਤੇ ਕਿਹਾ ਜਾਂਦਾ ਵੀ 15 ਕੁ ਸਾਲ 'ਚ ਇਹ ਲੱਕੜ ਤਿਆਰ ਹੋ ਜਾਂਦੀ ਆ, ਇਹ ਵਿਕ ਜਾਂਦੀ ਆ 15 ਤੋਂ 17 ਸਾਲ ਜਿਹੜੇ ਹੈਗੇ ਆ, ਤਾਂ ਉਦੋਂ ਬਾਅਦ 'ਚ ਆਪਾਂ ਵੇਚ ਸਕਦੇ ਹਾਂ। ਤਾਂ ਇਸ ਤੋਂ ਬਾਅਦ ਹੋਰ ਕੁਝ ਗੱਲਾਂ ਹੈਗੀਆਂ। ਇਹਦਾ ਜਿਹੜਾ ਮੇਨ ਜਿਹੜਾ ਆਪਾਂ ਦੱਸਿਆ ਹੈਗਾ, ਸਜਾਵਟੀ ਫਰਨੀਚਰ ਕਰਕੇ ਜਹਾਜ਼ਾਂ ਦੀਆਂ ਬਿਲਡਿੰਗਾਂ, ਜਹਾਜ਼ਾਂ ਦੇ ਜਿਹੜੇ ਸਿਸਟਮ ਬਣਿਆ ਸਾਰਾ ਲੱਕੜ ਦੇ, ਉਹ ਸਾਰੇ ਬਣੇ ਆ ਇਹ ਤੋਂ। ਅਤੇ ਸਾਡੇ ਰੇਡੀਓ ਹੋ ਗਏ, ਜਿਹੜੇ ਬਾਹਰਲੇ ਕੰਟਰੀ ਵਿੱਚ ਗ੍ਰਾਮੋਫੋਨ ਹੋ ਗਏ, ਟੈਲੀਵਿਜ਼ਨ ਦੇ ਬਕਸੇ ਹੋ ਗਏ, ਸਾਰੇ ਲੱਕੜ ਤੋਂ ਇਸ ਤੋਂ ਬਣਦੇ ਹੈਗੇ ਆ। ਬਹੁਤ ਹੀ ਸੋਹਣਾ ਰੁੱਖ ਹੈਗਾ, ਸ਼ਾਨਦਾਰ ਰੁੱਖ ਆ ਅਤੇ ਬਹੁਤ ਸੋਹਣਾ ਲੱਗਿਆ ਲੱਗਦਾ ਹੈਗਾ। ਜੇ ਆਪਾਂ ਸੜਕ, ਆਪਾਂ ਜਿਵੇਂ ਯੂਨੀਵਰਸਿਟੀਆਂ 'ਚ ਲੱਗਿਆ ਜਾਂ ਸੜਕਾਂ 'ਤੇ ਵੀ ਲਾ ਸਕਦੇ ਹੈਗੇ ਇਸ ਦਰੱਖਤ ਨੂੰ। ਅਤੇ ਮਕਸਦ ਇਹੀ ਸੀ ਅੱਜ ਇਸ ਵੀਡੀਓ ਦੱਸਣ ਦਾ ਵੀ ਇਹ ਜਿਹੜੀ ਮਹਾਗੋਨੀ ਦੀ ਲੱਕੜ ਹੈਗੀ ਆ, ਕਾਫੀ ਫੇਮਸ ਆ। 500 ਸਾਲ ਤੋਂ ਇਹਦੇ ਫਰਨੀਚਰ ਬਣਦੇ ਆ ਰਹੇ ਆ। ਬਹੁਤ ਸਾਰੇ ਜਹਾਜ਼ ਬਣੇ, ਬਹੁਤ ਸਾਰੇ 18ਵੀਂ ਸਦੀ ਵਿੱਚ ਬਹੁਤ ਸਾਰੇ ਫੇਮਸ ਜਿਹੜੇ ਲੱਕੜਹਾਰੇ ਸੀਗੇ, ਉਹਨਾਂ ਨੇ ਇਹਨੂੰ ਯੂਜ਼ ਕੀਤਾ। ਅਤੇ ਇਸ ਤਰ੍ਹਾਂ ਕਰਕੇ ਪੰਜਾਬ ਵਿੱਚ ਨਵੀਂ ਹੁਣ 5-6 ਸਾਲਾਂ ਤੋਂ ਦੀ ਮਤਲਬ ਕਹਿੰਦਾ ਲਾਈਮਲਾਈਟ 'ਚ ਆ ਰਹੀ ਆ। ਅਸੀਂ ਸੋਚਿਆ ਵੀ ਇਹਦੇ ਬਾਰੇ ਆਪਾਂ ਗੱਲਬਾਤ ਕਰੀਏ ਵੀ ਪੰਜਾਬ ਕੋਲੇ ਇਸ ਟਾਈਮ ਜਿਹੜੀ ਲੱਕੜ ਹੈਗੀ ਆ, ਹੈ ਹੀ ਨਹੀਂ ਫਰਨੀਚਰ ਬਣਾਉਣ ਵਾਸਤੇ। ਇਹ ਸਾਨੂੰ ਵੀ ਪਤਾ ਲੱਗਿਆ ਵੀ ਸਾਡੀ ਆਪਦੀ ਪੰਜਾਬ ਜਿਹੜੀ ਜਿੰਨੀ ਮਾਰਕੀਟ ਆ ਲੱਕੜ ਦੀ, ਉਹ ਇਹ ਹੋਰ ਸਾਡੇ ਬਾਹਰੋਂ ਸਟੇਟਾਂ 'ਚੋਂ ਆ ਰਹੀਆਂ, ਲੱਕੜ ਬਣਨ ਵਾਸਤੇ ਹੈ ਨਹੀਂ ਗੀ। ਇਸ ਲਈ ਅਸੀਂ ਜੇ ਇਸ ਮਹਾਗੁਣੀ ਨੂੰ ਲਾ ਕੇ ਆਪਾਂ ਜੇ ਪੰਜਾਬ ਦਾ ਫਾਰਮਰ ਕੁਛ ਇਨਕਮ ਲੈ ਸਕਦਾ ਤਾਂ ਉਹ ਇਹਦਾ ਸਾਧਨ ਬਣ ਸਕਦਾ ਹੈਗਾ। ਅਤੇ ਸਾਡੇ ਵੱਲੋਂ ਇਹ ਰੁੱਖ ਹੁਣ ਬੀਜ ਆ ਗਏ ਹੈਗੇ, ਉਹਨੂੰ ਤਿਆਰ ਕਰਾਂਗੇ ਤਾਂ ਇਹਦਾ ਟਰਾਇਲ ਲਾਇਆ ਜਾਊਗਾ। ਪਿਛਲੇ ਸਾਲ ਥੋੜ੍ਹਾ ਲਾਇਆ ਸੀ, ਸਕਸੈਸਫੁਲ ਰਿਹਾ। ਹੁਣ ਅਸੀਂ ਥੋੜ੍ਹੇ ਵੱਡੇ ਸਕੇਲ 'ਤੇ ਉਹਨੂੰ ਤਿਆਰ ਕਰਾਂਗੇ। ਤਾਂ ਬਾਕੀ ਇੰਨੇ ਸ਼ਬਦ ਕਹਿੰਦਾ ਆਓ ਸਰ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਹੈਗੀ ਹੈ, ਸਾਨੂੰ ਹਰ ਪਾਸੇ ਹਰ ਐਂਗਲ ਤੋਂ ਸੋਚਣਾ। ਨੇਟਿਵ 'ਤੇ ਅਸੀਂ ਫੋਕਸ ਆ, ਨੇਟਿਵ ਨੂੰ ਤਿਆਰ ਕਰ ਰਹੇ, ਉਹਨੂੰ ਲਾ ਰਹੇ, ਵਿਰਾਸਤੀ ਜੰਗਲ ਜਿਹੜੇ ਲਾ ਰਹੇ ਆ। ਅਤੇ ਨਾਲ ਨਾਲ ਸਾਡਾ ਇਹ ਵੀ ਰਹਿੰਦਾ ਵੀ ਚਾਹੇ ਉਹ ਆਯੁਰਵੈਦਿਕ ਫੋਰਮ 'ਚ ਹੋਵੇ, ਚਾਹੇ ਉਹ ਟਿੰਬਰ ਫੋਰਮ 'ਚ, ਫਾਰਮਰ ਨੂੰ ਇਨਕਮ ਹੋ ਸਕੇ। ਇਸ ਲਈ ਅੱਜ ਦਾ ਜਿਹੜਾ ਮੁੱਦਾ ਸੀ ਮਹਾਗੁਣੀ ਬਾਰੇ ਛੇੜਿਆ। ਤਾਂ ਜ਼ਰੂਰ ਸਾਨੂੰ ਕੋਸ਼ਿਸ਼ ਤੁਸੀਂ ਕਮੈਂਟ 'ਚ ਦੱਸੋ ਜੇ ਤੁਸੀਂ ਇਨਫੋਰਮੇਸ਼ਨ ਹੋਰ ਲੈਣੀ ਹੈ ਜਾਂ ਤੁਸੀਂ ਹੋਰ ਕੋਈ ਰਾਏ ਦੇਣਾ ਚਾਹੁੰਦੇ ਹੋ। ਧੰਨਵਾਦ ਸਾਰਾ, ਸਤਿ ਸ਼੍ਰੀ ਅਕਾਲ ਜੀ।